ਇੰਡਸ ਵਾਟਰ ਟਰੀਟੀ, ਭਾਰਤ ਤੇ ਪਾਕਿਸਤਾਨ ਦਰਮਿਆਨ ਇਹ ਮਾਮਲਾ ਹੈ ਕੀ? ਕੱਲ੍ਹ ਦਾ ਇਹ ਉੱਭਰਿਆ ਜਦੋਂ ਭਾਰਤ ਨੇ ਇੱਕ ਪੱਤਰ ਪਾਕਿਸਤਾਨ ਨੂੰ ਲਿਖਿਆ ਕਿ ਇਹ ਤੇ ਮੁੜ ਵਿਚਾਰ ਕਰੀਏ, ਇਹਨੂੰ ਘੋਖੀਏ, ਸਾਨੂੰ ਨਹੀਂ ਜੇ ਫਿੱਟ ਬਹਿੰਦਾ। ਜੇ ਮੈਂ ਤੁਹਾਡੇ ਤੋਂ ਸਮਝਾਂ, ਦਰਅਸਲ ਇਹ ਮਾਮਲਾ ਹੈ ਕੀ?
ਅਸਲ 'ਚ ਇਹ ਮਾਮਲਾ ਦੋਨਾਂ ਦੇਸ਼ਾਂ 'ਚ ਬਹੁਤ ਮਹੱਤਵਪੂਰਨ ਹੈ, ਭਾਰਤ ਪਾਕਿਸਤਾਨ ਦੀ ਵੰਡ ਵੇਲੇ ਤੋਂ, ਕਿਉਂਕਿ ਪਾਣੀ ਦਰਿਆਈ ਪਾਣੀਆਂ ਦਾ ਮਾਮਲਾ ਹੈ। ਦਰਿਆਈ ਪਾਣੀ ਨਾ ਪਹਿਲਾਂ ਇੱਕ ਪੂਰੀ ਤਰ੍ਹਾਂ ਇਹਦੇ ਤਹਿਤ ਸੁਲਝ ਗਿਆ ਸੀ। ਅੱਜ 19 ਸਤੰਬਰ ਹੈ, 19 ਸਤੰਬਰ 1960 ਨੂੰ ਇਹ ਇੱਕ ਐਗਰੀਮੈਂਟ ਹੋਇਆ ਹੋਇਆ, ਜਿਹਨੂੰ ਇੰਡਸ ਵਾਟਰ ਟਰੀਟੀ ਕਹਿੰਦੇ ਨੇ, ਸਿੰਧ ਜਲ ਜਿਹੜੀ ਸਮਝੌਤਾ ਸਿੰਧ ਦਰਿਆ ਦਾ, ਸਿੰਧ ਦਰਿਆ ਦੀਆਂ ਜਿਹੜੀਆਂ ਬਾਕੀ ਦਰਿਆ ਸ਼ਾਖਾਵਾਂ ਨੇ ਉਹਨਾਂ ਦੇ ਨਾਲ ਜੋੜ ਕੇ ਇਹਨੂੰ ਇਸੇ ਲਈ ਇੰਡਸ ਵਾਟਰ ਟਰੀਟੀ ਕਿਹਾ ਜਾਂਦਾ। ਮਤਲਬ ਉਦੋਂ ਤੋਂ 9 ਸਾਲ ਲੱਗੇ ਸੀ ਜਦੋਂ ਵਿਚੋਲਗੀ ਕਰਕੇ, ਵਰਲਡ ਬੈਂਕ ਦੀ ਵਿਚੋਲਗੀ ਤੇ ਸਾਰਿਆਂ ਮਾਮਲਿਆਂ ਦੇ ਵਿੱਚ। ਉਦੋਂ ਤਾਂ ਆਨਨ ਫਾਨਨ ਚ ਕਈ ਚੀਜ਼ਾਂ ਹੋਈਆਂ। ਉਹੀ ਪੰਗਾ ਜਿਹੜਾ ਪਿਆ ਹੋਇਆ ਕਿ ਰਾਜਸਥਾਨ ਨੂੰ ਪਾਣੀ ਦੇ ਦਿਓ ਫਟਾਫਟ, ਇੱਧਰ ਵੰਡ ਦਿਓ, ਇੱਧਰ ਵੰਡ ਦਿਓ, ਜਿਹੜਾ ਹਜੇ ਸਾਡੇ ਕੰਟਰੀ 'ਚ ਵੀ ਉਹ ਨਹੀਂ ਪ੍ਰੋਪਰ ਠੀਕ ਆ ਰਿਹਾ, ਉਦੋਂ ਦੀਆਂ ਜਲਦਬਾਜ਼ੀਆਂ ਕੀਤੀਆਂ ਹੋਈਆਂ। ਹੁਣ ਭਾਰਤ ਸਰਕਾਰ ਨੇ ਇੱਕ ਨੋਟਿਸ ਦਿੱਤਾ ਹੈ ਉਸ ਮਾਮਲੇ ਦੇ ਉੱਤੇ ਕਿ ਇਹਦਾ ਰਿਵਿਊ ਕਰੋ, ਮੁੜ ਕੇ ਪੜਚੋਲ ਕਰੋ, ਇਹ ਵਨ ਸਾਈਡਡ ਹੈ, ਇਹ ਸਾਡੇ ਪੱਖ 'ਚ ਨਹੀਂ ਹੈ। ਉਹਨਾਂ ਦਿਨਾਂ ਦੇ ਵਿੱਚ ਇਹ ਕਿਹਾ ਜਾਂਦਾ ਸੀ ਕਿ ਜਿਹੜੇ ਈਸਟਰਨ ਦਰਿਆ ਨੇ ਉਹ ਇੱਧਰ ਆ ਗਏ, ਜਿਹੜੇ ਸਾਡੇ ਕੋਲ ਆਏ ਨੇ ਰਾਵੀ, ਸਤਲੁਜ, ਬਿਆਸ, ਜਿਹੜੇ ਵੈਸਟ ਉਧਰਲੇ ਸੀ, ਪੱਛਮੀ ਦਰਿਆ ਜਿਹੜੇ ਸੀਗੇ ਜੇਲਮ, ਚਨਾਬ ਤੇ ਸਿੰਧ, ਉਹ ਉਧਰ ਚਲੇ ਗਏ ਸੀ। ਉਧਰ 70-30 ਦੀ ਰੇਸ਼ੋ ਆਈ, 70% ਪਾਣੀ ਉਹਨਾਂ ਦਾ ਪਾਕਿਸਤਾਨ ਨੂੰ ਗਿਆ ਤੇ 30% ਸਾਡੇ ਵਾਲੇ ਪਾਸੇ ਆਇਆ, ਉਦੋਂ ਦੇ ਪੂਰੇ ਦਰਿਆਈ ਪਾਣੀਆਂ ਦੀ ਵੰਡ ਦਾ। ਹੁਣ ਭਾਰਤ ਸਰਕਾਰ ਕਹਿੰਦੀ ਹੈ ਵੀ ਬਹੁਤ ਚੀਜ਼ਾਂ ਬਦਲ ਗਈਆਂ, ਆਬਾਦੀ ਵੱਧ ਗਈ ਹੈ, ਆਬਾਦੀ ਦਾ ਪ੍ਰੋਫਾਈਲ ਬਦਲਿਆ, ਲੋਕਾਂ ਦੀਆਂ ਲੋੜਾਂ ਵੱਧ ਗਈਆਂ ਨੇ, ਵਾਤਾਵਰਣਕ ਕ੍ਰਾਈਸਿਸ ਬੜੇ ਹੋਰ ਤਰੀਕੇ ਦੇ ਆ ਰਹੇ ਨੇ। ਤਾਂ ਪਿਛਲੇ ਦਿਨਾਂ ਤੋਂ ਭਾਰਤ ਸਰਕਾਰ ਦੋ ਪ੍ਰੋਜੈਕਟ ਲਗਾਤਾਰ ਬਿਜਲੀ ਦੇ ਪ੍ਰੋਜੈਕਟ, ਪਾਵਰ ਪ੍ਰੋਜੈਕਟ ਲਾ ਰਹੀ ਹੈ। ਇੱਕ ਜੇਲਮ ਦੀ ਇੱਕ ਟ੍ਰਿਬਿਊਟਰੀ ਆ ਉਹਦੇ ਤੇ, ਇੱਕ ਇੱਧਰ ਕਿਸ਼ਤਗੰਜ ਜ਼ਿਲ੍ਹਾ ਉਹਦੇ ਤੇ, ਦੋ ਦੋ ਜਗ੍ਹਾ। ਹੁਣ ਉਹ ਵਿੱਚ ਫਸ ਜਾਂਦੇ ਨੇ ਜਦੋਂ ਇੰਟਰਨੈਸ਼ਨਲ ਸੈਟਅਪ ਦੇ ਵਿੱਚ ਜਾਂਦੇ ਨੇ, ਤੇ ਪਾਕਿਸਤਾਨ ਉਹਨੂੰ ਕਹਿ ਰਿਹਾ ਕਿ ਇਹ ਵਾਇਲੇਸ਼ਨ ਹੈ ਇੰਡਸ ਵਾਟਰ ਟਰੀਟੀ ਦੀ, ਤੇ ਭਾਰਤ ਦਾ ਇਹ ਕਹਿਣਾ ਕਿ ਜੇ ਉਹ ਪਾਣੀ ਜਾਂਦੇ ਨੇ ਅਸੀਂ ਰੋਕ ਨਹੀਂ ਸਕਦੇ, ਪਰ ਉਹਦੇ ਤੇ ਬਿਜਲੀ ਤਾਂ ਬਣਾ ਸਕਦੇ ਆ, ਬਾਕੀ ਚੀਜ਼ਾਂ ਤਾਂ ਕਰ ਸਕਦੇ ਆ। ਐਵੇਂ ਉੜੀ ਪਾਵਰ ਪ੍ਰੋਜੈਕਟ ਦਾ ਵੀ ਇੱਕ ਵਾਰ ਕਾਫੀ ਪਹਿਲਾਂ ਰੌਲਾ ਚੱਲਿਆ ਸੀ, ਉਹ ਤਾਂ ਹੌਲੀ ਹੌਲੀ ਠੀਕ ਹੋ ਗਿਆ ਸੀ। ਹੁਣ ਉਹ ਲਗਭਗ 1100-1200 ਮੈਗਾਵਾਟ ਦੇ ਨੇ ਦੋਨੋਂ ਜਿਹੜੇ ਪ੍ਰੋਜੈਕਟ ਨੇ। ਇਹ ਕਹਿੰਦੇ ਨੇ ਸਾਡੇ ਰਾਈਟਸ ਨੇ, ਅਸੀਂ ਆਪਣੇ ਤਰੀਕੇ ਨਾਲ ਇਹਨਾਂ ਨੂੰ ਵਰਤਾਂਗੇ, ਤੇ ਇਹਦੇ ਚ ਟਰੀਟੀ ਹੀ ਦੁਬਾਰਾ ਰਿਵਿਊ ਹੋਣੀ ਚਾਹੀਦੀ ਹੈ ਸਾਰੇ ਮਾਮਲਿਆਂ ਦੇ ਵਿੱਚ। ਸਾਨੂੰ ਗ੍ਰੀਨ ਐਨਰਜੀ ਚਾਹੀਦੀ ਹੈ, ਹਾਈਡਲ ਪਾਵਰ ਚਾਹੀਦੀ ਹੈ, ਅਸੀਂ ਹਾਈਡਲ ਪਾਵਰ ਦੇ ਨਾਲ ਆਪਣਾ ਸਿਸਟਮ ਠੀਕ ਕਰਨਾ ਹੈ। ਬਾਕੀ ਵੀ ਪਾਣੀ ਦੀ ਜਿਹੜੀ ਲੋੜ ਹੈ ਉਹਦੇ ਮਾਮਲੇ ਦੇ ਵਿੱਚ ਪਾਕਿਸਤਾਨ ਲਈ ਇਹ ਸੂਟੇਬਲ ਨਹੀਂ ਹੈ। ਹੁਣ ਜਿਹੜਾ ਜਿਹਨੂੰ ਇੱਕ ਵਾਰ ਮਿਲ ਜਾਂਦਾ, ਜਿਹੜੀ ਚੀਜ਼ ਜਿਹਦੇ ਫੇਵਰ ਜਾਂਦੀ ਹੈ, ਉਹ ਫਿਰ ਨਹੀਂ ਕਈ ਵਾਰ ਤਿਆਰ ਹੁੰਦਾ ਉਹ ਸਾਰੇ ਮਾਮਲੇ ਦੇ ਵਿੱਚ।
ਹੁਣ ਇੱਕ ਗੱਲ ਇਹ ਹੁੰਦੀ ਹੈ ਕਿ ਕੀ ਉੱਥੇ ਪਰਮਾਨੈਂਟ ਕੋਈ ਆਰਬੀਟ੍ਰੇਟਰ ਲਾਇਆ ਜਾਵੇ, ਪਰਮਾਨੈਂਟ ਇੱਕ ਕਮਿਸ਼ਨ ਬਣੇ ਜਿਹੜਾ ਦੋਨਾਂ ਦੇਸ਼ਾਂ ਦੇ ਨਾ ਮਾਮਲਿਆਂ ਨੂੰ ਚਲਾਇਆ ਜਾਂਦਾ ਰਹੇ, ਜਾਂ ਟੈਂਪਰੇਰੀ ਕੇਵਲ ਇਹ ਝਗੜਾ ਕੇਵਲ ਇੱਕ ਵਾਰ ਰਿਵਿਊ ਕਰਨ ਦੇ ਮਾਮਲੇ ਦੇ ਵਿੱਚ ਕਮਿਸ਼ਨ, ਕੋਈ ਕਮਿਸ਼ਨ ਜਾਂ ਆਰਬੀਟ੍ਰੇਟਰ ਜਾਂ ਕੋਈ ਇੰਟਰਨੈਸ਼ਨਲ ਨਿਊਟਰਲ, ਕਿਹਾ ਜਾਂਦਾ ਕਿ ਨਿਊਟਰਲ ਅਬਜ਼ਰਵਰ ਜਾਂ ਨਿਊਟਰਲ ਕਮਿਸ਼ਨ ਕੋਈ ਬਣੇ ਹੋਏਗਾ, ਤਾਂ ਉਸੇ ਤਰੀਕੇ ਨਾਲ ਜਿਵੇਂ ਪਹਿਲਾਂ ਵੀ ਵਰਲਡ ਬੈਂਕ ਨਿਊਟਰਲ ਇੱਕ ਵਿੱਚ ਪਾ ਕੇ ਤੇ ਬਾਕੀ ਹੋਇਆ ਸੀਗਾ। ਪਰ ਇਹ ਮਾਮਲਾ ਕਾਫੀ ਕਸ਼ੀਦਗੀ ਵਾਲਾ ਹੈ, ਜੇ ਵੱਧ ਗਿਆ ਕੱਲ੍ਹ ਨੂੰ ਅੱਗੇ, ਮਤਲਬ ਪਹਿਲਾਂ ਹੀ ਸਾਡੇ ਰਿਲੇਸ਼ਨ ਹੁਣ ਬਹੁਤੇ ਬਿਹਤਰ ਨਹੀਂ ਹੈ, ਪਹਿਲਾਂ ਡੈਡਲੌਕ ਹੀ ਹੈ ਇੱਕ ਟਾਈਪ ਦੀ ਪੁਲਵਾਮਾ ਤੋਂ ਬਾਅਦ, 2019 ਤੋਂ ਬਾਅਦ ਵਾਘੇ ਦਾ ਵਪਾਰ ਵੀ ਬੰਦ ਹੈ, ਬਾਕੀ ਚੀਜ਼ਾਂ ਵੀ ਨੇ ਸਾਰੀਆਂ। ਇਹ ਕਾਫੀ ਵੱਡਾ ਸਵਾਲ ਹੋਏਗਾ। ਪਾਣੀ ਬਹੁਤ ਇੰਪੋਰਟੈਂਟ ਚੀਜ਼ ਹੈ, ਬਾਕੀ ਸਭ ਚੀਜ਼ਾਂ ਨਾਲੋਂ ਜ਼ਿਆਦਾ ਇੰਪੋਰਟੈਂਟ ਚੀਜ਼। ਅੱਗੇ ਇੰਟਰਨੈਸ਼ਨਲੀ ਇਹਨੂੰ ਕਿਵੇਂ ਸੋਚਿਆ ਦੇਖਿਆ ਜਾਏਗਾ, ਕਿਸ ਤਰੀਕੇ ਨਾਲ ਹੋਏਗਾ, ਉਦੋਂ ਬਾਅਦ ਇਹ ਖੁੱਲੂਗਾ ਜਦੋਂ ਇਹਦੀਆਂ ਦਲੀਲਾਂ ਖੁੱਲਣਗੀਆਂ। ਇਦੋਂ ਪਹਿਲਾਂ ਵੀ ਇਹ ਹੁੰਦਾ ਰਿਹਾ, 2015 ਚ ਵੀ ਇੱਕ ਨੈਗੋਸ਼ੀਏਸ਼ਨ ਚੱਲੀ, 16 ਚ ਚੱਲੀ, ਪਹਿਲਾਂ ਵੀ ਨੋਟਿਸ ਆਏ, ਫੇਰ ਆਏ। ਪਰ ਹੁਣ ਜਿਹੜਾ ਨੋਟਿਸ ਇਹ ਦਿੱਤਾ ਗਿਆ, ਜੇਕਰ ਭਾਰਤ ਇਹਨੂੰ ਅੱਗੇ ਵਧਾਉਂਦਾ ਇੰਟਰਨੈਸ਼ਨਲੀ ਆਪਣੇ ਤਰੀਕੇ ਦੇ ਨਾਲ, ਜਾਂ ਵਧਾਉਂਦੇ ਦੇ ਨਾਲ ਦੀ ਨਾਲ ਉਹ ਕਹਿੰਦਾ ਮੈਂ ਤਾਂ ਚਲਾਤਾ ਜੀ ਆਪਦਾ ਪਾਵਰ ਪ੍ਰੋਜੈਕਟ, ਆਪਾਂ ਕਰ ਲਏ ਜੋ ਵੀ ਕਰਨਾ, ਤੁਸੀਂ ਕਰ ਲਓ ਕੀ ਕਰਨਾ। ਕਈ ਵਾਰ ਵੱਡਾ ਹੋਣ ਦੇ ਨਾਤੇ ਉਧਰ ਨੂੰ ਵੀ ਚਲੀ ਜਾਂਦੀ ਹੈ ਨਾ ਗੱਲ, ਤੇ ਇਹ ਕਾਫੀ ਕੰਟਰੋਵਰਸੀਅਲ ਬਣਨ ਦੀ ਸੰਭਾਵਨਾ ਹੈ। ਨਾ ਕੇਵਲ ਇਹ ਅੰਤਰਦੇਸੀ ਜਿਹੜੇ ਪਾਣੀਆਂ ਦੀ ਵੰਡ ਦੇ ਕੁਐਸਚਨ ਨੇ ਉਹ ਸੋਲਵ ਕਰਨ ਦਾ ਇੱਕ ਵੱਡਾ ਸਿਧਾਂਤਕ ਪਹਿਲੂ ਸਭ ਦੇ ਸਾਹਮਣੇ ਆਊਗਾ, ਦੂਜਾ ਫਿਰ ਇਹਦਾ ਇੰਪੈਕਟ ਸਟੇਟਾਂ ਦੇ ਪਾਣੀਆਂ ਦੀ ਵੰਡ ਦੇ ਨਾਲ ਵੀ ਜੁੜਿਆ ਹੋਇਆ ਅੱਗੇ ਤੋਂ ਅੱਗੇ, ਕਿਉਂਕਿ ਇੱਕ ਸਿਧਾਂਤ
ਮੈਨੂੰ ਇਹਦੇ ਤੇ ਮੈਂ ਆਉਣਾ, ਪਰ ਮੈਨੂੰ ਸਿਰਫ ਇੱਕ ਛੋਟਾ ਜਿਹਾ ਦੱਸ ਦਿਓ ਇੱਕ ਇਨਫੋਰਮੇਸ਼ਨ ਹੀ ਕਿ ਜਦੋਂ ਇਸ ਤਰ੍ਹਾਂ ਦੋ ਦੋ ਦੇਸ਼ਾਂ ਦੇ ਵਿੱਚ ਮਾਮਲਾ ਫਸਦਾ ਹੈ ਤਾਂ ਫਿਰ ਇਹ ਕਿੱਥੇ ਜਾਂਦਾ ਹੈ? ਯੂਐਨਓ 'ਚ ਜਾਂਦਾ ਹੈ? ਇਹਨੂੰ ਕੌਣ ਐਡਰੈਸ ਕੌਣ ਕਰਦਾ? ਕਿਉਂਕਿ ਦੋਵੇਂ ਪਾਸੇ ਮੈਂ ਨਾ ਮਾਨੋ ਦੀ ਸਥਿਤੀ ਤਾਂ ਆ ਹੀ ਜਾਂਦੀ ਹੈ। ਭਾਰਤ ਕਹਿੰਦਾ ਸਾਨੂੰ ਵਾਰਾ ਨਹੀਂ ਖਾਂਦਾ, ਅਗਲਿਆਂ ਨੂੰ ਵਾਰਾ ਖਾਂਦਾ, ਉਹ ਕਿਉਂ ਮੰਨਣਗੇ? ਤੁਸੀਂ ਪਹਿਲਾਂ ਕਹਿ ਹੀ ਚੁੱਕੇ ਹੋ। ਫਿਰ ਇਹ ਕਿੱਥੇ ਜਾ ਕੇ ਨਿਬੜਦੇ ਆ ਮਾਮਲੇ? ਕੌਣ ਇਹਦੇ ਵਿੱਚ ਮਿਡਲਮੈਨ ਕੌਣ ਪੈਂਦਾ? ਕਿਹੜੀ ਕੋਈ ਆਰਗੇਨਾਈਜੇਸ਼ਨ ਹੈ ਜਿਹੜੀ ਇਹਨਾਂ ਮਾਮਲਿਆਂ ਨੂੰ ਹੱਲ ਕਰਦੀ?
ਅਸਲ 'ਚ ਪਰਮਾਨੈਂਟ ਕੋਈ ਆਰਗੇਨਾਈਜੇਸ਼ਨ ਨਹੀਂ, ਇਹ ਬਣਾਉਣੀ ਪੈਂਦੀ ਹੈ, ਵਿੱਚ ਆਉਂਦੇ ਨੇ ਜਦੋਂ ਦੇਸ਼ਾਂ ਦੇ ਟਕਰਾਅ ਨੇ ਵਿੱਚ ਕਰਨੀ, ਜਿਵੇਂ ਪਹਿਲਾਂ ਵਰਲਡ ਬੈਂਕ ਵਿੱਚ ਪਾ ਗਏ, ਉਹਦੇ ਨੁਮਾਇੰਦੇ ਪਾ ਲਏ ਤੇ ਉਹ ਨੈਗੋਸ਼ੀਏਟ ਕਰ ਰਹੇ ਸੀ, ਦੋਨਾਂ ਨੂੰ ਮਨਾ ਰਹੇ ਸੀ ਇੱਧਰ ਉੱਧਰ। ਹੁਣ ਵੀ ਜੇ ਦੋਨੋਂ ਦੇਸ਼ਾਂ ਦੀ ਸਹਿਮਤੀ ਜ਼ਰੂਰੀ ਹੁੰਦੀ ਹੈ ਕਿ ਜਿਹੜੇ ਉਹਨਾਂ ਨੂੰ ਲੱਗਣ ਕਿ ਚਲੋ ਆਹ ਨੁਮਾਇੰਦੇ ਆਹ ਆਪਾਂ ਮੰਨ ਲੈਂਦੇ ਆ, ਇੱਥੇ ਪਰਮਾਨੈਂਟ ਕਮਿਸ਼ਨ ਆਹ ਹੋਏਗਾ ਜਿਹੜੇ ਇੰਡੀਪੈਂਡੈਂਟ ਹੋਣਗੇ ਜਾਂ ਟੈਂਪਰੇਰੀ ਵੀ ਬਣਦੇ ਰਹਿੰਦੇ ਨੇ ਕਮਿਸ਼ਨ। ਯੂਐਨਓ ਦਾ ਇੱਕ ਮੰਚ ਹੈਗਾ ਉਸ ਪੱਧਰ ਦੇ ਉੱਤੇ, ਜੇ ਯੂਐਨਓ 'ਚ ਜਾ ਕੇ ਸਹਿਮਤੀ ਹੋ ਜੇ ਜਾਂ ਓਵਰਆਲ ਕਿਸੇ ਹੋਰ ਮੰਚ ਤੇ, ਸਾਰਕ ਤਾਂ ਸਾਡਾ ਖੈਰ ਚੱਲਦਾ ਹੀ ਨਹੀਂ ਬਹੁਤਾ, ਸਾਰਕ ਤਾਂ ਡੈਡ ਹੈ ਕਿਉਂਕਿ ਭਾਰਤ ਪਾਕਿਸਤਾਨ ਦਾ ਨਹੀਂ ਹੋ ਰਿਹਾ ਬਹੁਤ ਜ਼ਿਆਦਾ ਮਾਮਲੇ। ਔਰ ਜਾਂ ਪਾਣੀ ਅਜੇ ਤੱਕ WTO ਦਾ ਸੈਟਅਪ ਤਾਂ ਹੈ ਨਹੀਂ, ਪਾਣੀ ਕੋਈ ਵੰਡਣ ਯੋਗ ਤੇ ਵੇਚਣ ਵਾਲੀ ਕਮਿਊਨਿਟੀ ਨਹੀਂ ਹੈ, ਨਹੀਂ ਤਾਂ WTO 'ਚ ਜੇ ਵਪਾਰਕ ਸੌਦਾ ਹੁੰਦਾ ਉੱਥੇ ਜਾਂਦਾ। ਫਿਲਹਾਲ ਇਹੋ ਜਿਹੇ ਮਾਮਲੇ ਥਰੂ UNO ਬਾਕੀ ਦੀਆਂ ਜਿਹੜੀਆਂ ਇੰਟਰਨੈਸ਼ਨਲ ਸੰਸਥਾਵਾਂ ਨੇ ਉਹ ਹੀ ਵਿੱਚ ਪੈਂਦੀਆਂ ਨੇ ਕਿਸੇ ਨਾ ਕਿਸੇ ਰੂਪ 'ਚ।
ਹੁਣ ਜਿਹੜਾ ਮਾਮਲਾ ਤੁਸੀਂ ਲੈ ਰਹੇ ਸੀ ਕਿ ਕੁਦਰਤੀ ਤੌਰ ਤੇ ਜਿਵੇਂ ਇਹ ਦੋ ਦੇਸ਼ਾਂ 'ਚ ਮਾਮਲਾ ਹੁਣ ਆ ਕੇ ਫਸਿਆ ਹੈ, ਇਹ ਭਾਰਤ ਦੇ ਆਪਣੇ ਪ੍ਰਦੇਸ਼ਾਂ 'ਚ ਵੀ ਫਸਿਆ। ਹੁਣ ਸਾਡੇ ਵਾਲਾ ਮਾਮਲਾ ਹਰਿਆਣੇ ਨਾਲ, ਕੇਂਦਰ ਨਾਲ ਜਿਹੜਾ ਉਲਝਿਆ ਹੋਇਆ, SYL ਤੋਂ ਲੈ ਕੇ ਹੋਰ ਵੀ ਪਾਣੀਆਂ ਦੇ ਮਾਮਲੇ ਸਾਡੇ, ਤੇ ਉਹ ਸੁਪਰੀਮ ਕੋਰਟ 'ਚ ਫਸੇ ਹੋਏ ਆ। ਜੇਕਰ ਇਹਨਾਂ ਦੇ ਉੱਤੇ ਕੋਈ ਸਿਧਾਂਤਕ ਅਪਰੋਚ ਨਹੀਂ ਤਾਂ ਫਿਰ ਇਹ ਲੜਾਈ ਤਾਂ ਚੱਲਦੀ ਰਹੂਗੀ ਔਰ ਇਹ ਬੜੀ ਠੰਡੀ ਜੰਗ ਹੁੰਦੀ ਆ। ਠੰਡੀ ਜੰਗ ਮਤਲਬ ਸਿਰਫ ਇਹ ਵੋਟਾਂ ਲਈ ਹੀ ਹੁੰਦੀ ਹੈ। ਭਾਰਤ ਪਾਕਿਸਤਾਨ ਦੇ ਰਿਸ਼ਤੇ ਵੀ ਤਾਂ ਵੋਟਾਂ ਦੀ, ਜਦੋਂ ਉਧਰ ਕੋਈ ਪੰਗਾ ਆਉਂਦਾ ਉਹ ਸਾਡੇ ਵਾਲੇ ਪਾਸੇ ਨੂੰ ਸੁੱਟ ਦਿੰਦੇ ਆ, ਜਦੋਂ ਸਾਡੇ ਵਾਲੇ ਪਾਸੇ ਥੋੜੀ ਮਾੜੀ ਮੋਟੀ ਪੋਲੀਟੀਕਲ ਅਸਥਿਰਤਾ ਕਿਸੇ ਪਾਰਟੀ ਨੂੰ ਲੱਗਦੀ ਉਧਰ ਸੁੱਟ ਦਿੰਦੇ ਆ। ਸੋ ਇਹ ਜਿਹੜਾ ਪ੍ਰਦੇਸ਼ਾਂ ਦਾ ਮਾਮਲਾ ਹੈ, ਇਹ ਇਹਦੇ ਨਾਲ ਇਫੈਕਟ ਹੁੰਦਾ।
ਬਿਲਕੁਲ, ਕਿਉਂਕਿ ਜਿਵੇਂ ਇੰਡਸ ਵਾਟਰ ਟਰੀਟੀ ਕੀਤੀ ਗਈ ਹੈ ਤਾਂ ਹੇਠਾਂ ਸਾਡਾ ਉਦੋਂ ਤੋਂ ਹੀ ਹੈ ਅਸਲ 'ਚ ਇਹ, ਕਿਉਂਕਿ ਜਿਹੜੇ ਉਹ 9 ਸਾਲ ਲੱਗੇ ਸੀ ਤੇ ਵਰਲਡ ਬੈਂਕ ਦੀ ਜਿਹੜੀ ਟੀਮ ਸੀ ਉਹ ਕਹਿ ਰਹੀ ਸੀ ਪਹਿਲਾਂ ਆਪੋ ਆਪਣੀਆਂ ਤੁਹਾਡੀਆਂ ਲੋੜਾਂ ਦੱਸੋ, ਦਰਸਾਓ ਕੀ ਨੇ। ਉਹ ਲੋੜਾਂ ਦਰਸਾਉਣ ਲਈ ਉਹ ਅਸੀਂ ਰਾਜਸਥਾਨ ਵੀ ਵਿੱਚ ਪਾਤਾ, ਬਾਕੀ ਵੀ ਵਿੱਚ ਪਾਤਾ ਸਾਰਾ। ਤੇ ਹੁਣ ਅੱਗੇ ਆ ਕੇ ਜਿਹੜਾ ਪੰਜਾਬ ਦੇ ਪਾਣੀਆਂ ਦੀ ਵੰਡ ਦਾ ਮਾਮਲਾ ਹੈ, ਉਦੋਂ ਤਾਂ ਤੁਸੀਂ ਧੱਕੇ ਪਾਤਾ ਫਟਾਫਟ ਕਰਕੇ। ਹਾਲਾਂਕਿ ਉਦੋਂ ਉਹਨਾਂ ਨੇ ਚੇਤਾਵਨੀ ਵੀ ਦਿੱਤੀ ਸੀ ਟੀਮ ਨੇ, ਮਿਸਟਰ ਗੁਲਾਟੀ ਸੀਗੇ, ਗੁਲਾਟੀ, ਐਨਡੀ ਗੁਲਾਟੀ ਜਿਹੜੇ ਮੇਨ ਨੈਗੋਸ਼ੀਏਟਰ ਸੀਗੇ ਵਰਲਡ ਬੈਂਕ ਵੱਲੋਂ, ਉਹਨਾਂ ਨੇ ਕਿਤਾਬ ਕੋ ਕਹਿੰਦਾ ਵੀ ਹੱਥਾਂ ਨਾਲ ਦਿੱਤੀਆਂ ਦੰਦਾਂ ਨਾਲ ਖੋਲਣੀਆਂ ਪੈਣਗੀਆਂ, ਹੁਣ ਤੁਸੀਂ ਦੇਖ ਲਓ। ਔਰ ਜਿਹਨੇ ਜਿਹਨੇ ਜਿੰਨਾ ਕਲੇਮ ਕੀਤਾ ਵਰਲਡ ਬੈਂਕ ਨੇ ਮੰਨ ਲਿਆ ਦੋਨਾਂ ਦਾ ਕਲੇਮ ਆਪਸਦਾਰੀ ਦੇ ਵਿੱਚ, ਚਲੋ ਠੀਕ ਹੈ, ਉਹ ਇਮੀਡੀਏਟ ਤਾਂ ਆਪਾਂ ਇਹਦੇ ਆਧਾਰ ਤੇ ਹੀ ਕਰਤਾ। ਹੁਣ ਉਹ ਤੱਥ ਜੋ ਜੋ ਉਘੜਦੇ ਨੇ ਅੱਗੇ ਤੋਂ ਅੱਗੇ ਜਾਂਦੇ ਨੇ ਤੇ ਉਹ ਸਾਡੇ ਰੌਲੇ ਵੀ ਤਾਂ ਪੈਂਦੇ ਹੀ ਨੇ। ਪੰਜਾਬ ਕਹਿੰਦਾ ਵੀ ਇਹ ਮੇਰਾ ਰਿਪੇਰੀਅਨ ਦੇ ਤੌਰ ਤੇ ਸੀ, ਤੁਸੀਂ ਐ ਕਿਵੇਂ ਦੇਤਾ। 1955 ਦਾ ਮਾਮਲਾ ਉੱਥੇ ਹੀ ਆਉਂਦਾ ਵੀ ਉਦੋਂ ਤਾਂ ਕਹਿੰਦੇ ਵੀ ਆਪਣੇ ਦੇਸ਼ ਦਾ ਮਾਮਲਾ ਇੱਕ ਵਾਰ ਕਰਨ ਦਿਓ, ਆ ਜਿਹੜਾ ਤੁਹਾਡਾ ਰਾਇਲਟੀ ਦਾ ਬਾਅਦ ਚ ਦੇਖ ਲਾਂਗੇ, ਉਸ ਮੀਟਿੰਗ 'ਚ ਲਿਖਿਆ ਹੋਇਆ। ਮੁੜ ਕੇ ਰਾਇਲਟੀ ਦਾ ਪਤਾ ਹੀ ਨਹੀਂ ਲੱਗਿਆ, ਫਿਰ ਸਾਡੇ ਮੰਗੀ ਹੋ ਗਏ ਨੇ, ਮੁੜ ਕੇ ਪਤਾ ਬਾਕੀ ਕੋਈ ਉਧਰ ਚੱਲਿਆ ਹੀ ਨਹੀਂ ਕਿ ਆਪਾਂ ਇਹ ਵੀ ਦੇ ਦਾਂਗੇ। ਇਸ ਲਈ ਮਾਮਲੇ ਜਦੋਂ ਇੱਕ ਪਾਸੇ ਤੋਂ ਉਲਝਦੇ ਨੇ ਫਿਰ ਉਹ ਅੱਗੇ ਵੀ ਉਲਝਦੇ ਜਾਂਦੇ ਨੇ। ਜੇ ਇੱਕ ਪਾਸੇ ਤੰਦ ਸੁਲਝਣ ਲੱਗ ਜੇ ਤਾਂ ਅੱਗੇ ਸੁਲਝਦੇ ਜਾਂਦੇ ਨੇ ਕਿਸੇ ਨਾ ਕਿਸੇ ਰੂਪ ਦੇ ਵਿੱਚ। ਇਹ ਪਾਣੀਆਂ ਦੇ ਤਾਂ ਫਿਊਚਰ ਦੇ ਵਿੱਚ ਇਹੀ ਕਿਹਾ ਜਾ ਰਿਹਾ, ਜਿਉਂ-ਜਿਉਂ ਪਾਣੀ ਦੀ ਕਮੀ ਹੋ ਰਹੀ ਹੈ, ਲੋੜਾਂ ਵੱਧ ਰਹੀਆਂ ਨੇ, ਤਿਵੇਂ ਤਿਵੇਂ ਸਭ ਤੋਂ ਸੈਂਸਿਟਿਵ ਮੁੱਦਾ ਬਣਦਾ ਜਾਊਗਾ ਦੁਨੀਆ ਭਰ ਦੇ ਵਿੱਚ ਹਰੇਕ ਕਿਤੇ ਹੀ ਹੈ। ਔਰ ਅਮਰੀਕਾ ਦਾ ਕੈਲੀਫੋਰਨੀਆ ਦਾ ਆ ਰਿਹਾ ਪਾਣੀ ਬਹੁਤ ਘਟ ਗਿਆ ਤੇ ਉਹ ਦਰਿਆ ਵੱਡੇ 'ਚ ਇੱਕ ਪ੍ਰੋਬਲਮ ਆ ਰਹੀ ਹੈ ਤੇ ਉਹਨਾਂ ਨੇ ਕਹਿ ਦਿੱਤਾ ਪਾਣੀ ਭਾਈ ਜੇ ਇੰਨਾ ਵਰਤੋਗੇ ਵਰਤੋਗੇ, ਇੰਨੇ ਖੇਤਾਂ ਨੂੰ ਜਾਊਗਾ ਹੀ ਨਹੀਂ ਪਾਣੀ, ਇੰਨੇ ਖੇਤ ਖਤਮ ਹੋ ਜਾਣਗੇ, ਇਹ ਬੰਦ ਕਰ ਦੋ ਇੱਥੇ ਬੀਜ ਬਜਾਤ ਜਾਂ ਜੋ ਵੀ ਚੀਜ਼ਾਂ ਨੇ। ਉਹਨਾਂ ਕੋਲ ਤਾਂ ਜ਼ਮੀਨਾਂ ਬਹੁਤ ਨੇ, ਉਹ ਤਾਂ ਇਹ ਵੀ ਕਰ ਲੈਂਦੇ ਨੇ, ਸਾਡੇ ਕੋਲ ਤਾਂ ਇਹ ਵੀ ਨਹੀਂ ਹੋਏਗਾ ਨਾ ਵੀ ਚੱਲ ਇੰਨੇ ਤੇ ਰਹਿਣ ਦਿੰਦੇ ਆ ਹਜੇ ਜਾਂ ਇੰਨਾ ਕਰ ਦਿੰਦੇ ਆ। ਇਹ ਕਾਫੀ ਕਰੂਸ਼ਲ ਮਾਮਲਾ ਹੈ। ਵੈਸੇ ਜੇ ਐਮੀਕੇਬਲੀ ਹੱਲ ਹੋਵੇ ਫਿਰ ਵੀ ਕਈ ਵਾਰ ਹੱਲ ਹੋ ਜਾਂਦੇ ਨੇ ਜੇ ਤੁਹਾਡੇ ਰਿਲੇਸ਼ਨ ਚੰਗੇ ਹੋਣ ਕੰਪੈਰੀਟਿਵ। ਸਾਡੇ ਲਈ ਪ੍ਰੋਬਲਮ ਇਹ ਹੈ ਕਿ ਸਾਡੇ ਸੰਬੰਧ ਵੀ ਤਾਂ ਚੰਗੇ ਨਹੀਂ ਹੈ ਨਾ ਆਪਸ ਚ, ਕਿਸੇ ਵੀ ਮਾਮਲੇ ਤੇ ਸੰਬੰਧ ਚੰਗੇ ਨਹੀਂ, ਫਿਰ ਉਹ ਦੋਨੇ ਧਿਰਾਂ ਪ੍ਰੈਸਟੀਜ ਬਣਾਉਂਦੀਆਂ ਨੇ, ਅੜਦੀਆਂ ਨੇ। ਨਹੀਂ ਤਾਂ ਕਈ ਮਾਮਲੇ ਲੈਣ ਦੇਣ ਕਰਕੇ ਵੀ ਹੱਲ ਹੋ ਜਾਂਦੇ ਨੇ ਮਾੜੇ ਮੋਟੇ ਠੀਕ ਤਰੀਕੇ ਦੇ ਨਾਲ ਜਿਸ ਲੈਵਲ ਤੇ ਵੀ ਹੁੰਦਾ।
ਜਾਂ ਪੈਸਾ ਤੈਨੂੰ ਪੈਸੇ ਜ਼ਿਆਦਾ ਦੇ ਤੇ ਤੈਨੂੰ ਆਹ ਜ਼ਿਆਦਾ ਦਿੱਤਾ, ਕਿਤੇ ਹੋਰ ਕੰਪਨਸੇਟ ਕਰਤਾ, ਕਿਤੇ ਹੋਰ।
ਦੇਖੋ,
ਔਰ ਇਹਦੇ ਵਿੱਚ ਟੈਕਨੀਕਲੀ ਕਿੰਨੀਆਂ ਚੀਜ਼ਾਂ ਨੇ ਵੀ 1 ਜੁਲਾਈ ਤੋਂ ਲੈ ਕੇ 10 ਅਕਤੂਬਰ ਤੱਕ ਜਿਹੜਾ ਬਰਸਾਤ ਦਾ ਡਾਟਾ, ਹੜ੍ਹ ਕਿੰਨੇ ਆਉਂਦੇ ਨੇ, ਪਾਕਿਸਤਾਨ ਵਾਲੇ ਪਾਸੇ ਕਿੰਨੇ ਜਾਂਦੇ ਨੇ, ਇੱਧਰ ਕਿੰਨੇ ਜਾਂਦੇ ਨੇ, ਇਹ ਡਾਟਾ ਕੰਟੀਨਿਊ ਭਾਰਤ ਉਹਦੇ ਨਾਲ ਸ਼ੇਅਰ ਕਰੇਗਾ। ਔਰ ਵੱਖ-ਵੱਖ ਚੀਜ਼ਾਂ ਨੇ ਜਿਹੜੀਆਂ ਉਹ ਸਾਰੇ ਹਜੇ ਹੋਰ ਇਹਦੀ ਡਿਟੇਲ ਹੈ ਕਾਫੀ, ਜਿਹਦੇ ਚ ਇੱਕ ਦੂਜੇ ਨਾਲ ਹੁੰਦੀ ਹੈ ਜਾਂ ਨਹੀਂ, ਜਾਂ ਤੁਹਾਡੇ ਸੰਬੰਧ ਨਹੀਂ ਹੁੰਦੇ ਤੁਸੀਂ ਇਹ ਵੀ ਬੰਦ ਕਰ ਲੈਂਦੇ ਹੋ ਚੀਜ਼ਾਂ, ਜਦ ਇਹ ਬੰਦ ਹੁੰਦੀਆਂ ਨੇ ਨਵੀਆਂ ਪ੍ਰੋਬਲਮ ਕ੍ਰੀਏਟ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ। ਕਾਫੀ ਇੱਥੇ ਸੋਚ ਵਿਚਾਰ ਕੇ ਡਿਸਕਸ ਕਰਨ ਵਾਲੇ ਇਸ਼ੂ ਨੇ, ਪਰ ਇਹ ਮੁੱਦਾ ਜ਼ਰੂਰ ਹੈ ਕਿ ਭਾਰਤ ਤੇ ਪਾਕਿਸਤਾਨ ਦੇ ਦਰਮਿਆਨ ਜੇ ਖੁੱਲ੍ਹਦਾ ਮਾਮਲਾ, ਰਿਵਿਊ ਹੁੰਦਾ, ਹੋ ਸਕਦਾ ਕੁਝ ਪੋਜ਼ਿਟਿਵ ਚੀਜ਼ਾਂ ਵੀ ਨਿਕਲਣ, ਕਈ ਚੀਜ਼ਾਂ ਰਿਵਿਊ ਹੋ ਜਾਂਦੀਆਂ ਨੇ, ਲੰਮਾ ਸਮਾਂ ਨਿਕਲ ਜਾਂਦਾ। ਜੇ 60 ਤੋਂ ਲੈ ਕੇ ਹੁਣ ਤੱਕ ਕਿੰਨੇ ਸਾਲ ਹੋ ਗਏ। ਤੇ ਇੱਕ ਗੱਲ ਜ਼ਰੂਰ ਹੈ ਕਿ ਸਾਰੀਆਂ ਸੰਧੀਆਂ ਨਾ 100% ਐ ਨਹੀਂ ਹੁੰਦੀਆਂ ਕਿ ਅਨਲਿਮਟਿਡ ਨੇ, ਕੋਈ ਟੈਨਿਓਰ ਹੁੰਦਾ ਉਹਦਾ, ਦੁਬਾਰਾ ਸੋਚੀਆਂ ਜਾਣੀਆਂ ਚਾਹੀਦੀਆਂ ਨੇ, ਇਹ 'ਚ ਕੋਈ ਦੋ ਰਾਵਾਂ ਨਹੀਂ ਹੈ।
ਹਾਂ,
ਮੰਨ ਲਓ ਕੋਈ 50 ਸਾਲ ਏਜ ਕਰ ਲਓ ਕਿਸੇ ਸੰਧੀ ਦੀ, ਕਿਸੇ ਦੀ 100 ਸਾਲ ਕਰ ਲਓ, ਮੁੜ ਕੇ ਬਹੁਤ ਚੀਜ਼ਾਂ ਬਦਲਦੀਆਂ ਨੇ ਜਿਹੜੀਆਂ ਉਦੋਂ ਧਿਆਨ 'ਚ ਨਹੀਂ ਆਉਂਦੀਆਂ ਹੁੰਦੀਆਂ, ਤੇ ਦੁਬਾਰਾ ਉਹਦੇ ਤੇ ਵਿਚਾਰ ਹੋਣਾ ਕੋਈ ਮਾੜੀ ਗੱਲ ਨਹੀਂ ਹੁੰਦੀ, ਚਾਹੇ ਉੱਥੇ ਹੀ ਰਹਿ ਜਾਏ ਦੁਬਾਰਾ ਵਿਚਾਰ ਕਰਕੇ, ਪਰ ਵਿਚਾਰਾਂ ਜ਼ਰੂਰ ਹੋਣੀਆਂ ਚਾਹੀਦੀਆਂ।
ਦਰਿਆਵਾਂ ਦੇ ਪਾਣੀਆਂ ਦੀ ਅਜੇ ਤਾਂ ਲੋੜ ਸਰਦਾਰ ਹਰਮੀਤ ਸਿੰਘ ਜੀ ਮਹਿਸੂਸ ਹੋਊਗੀ। ਧਰਤੀ ਥੱਲਿਓਂ ਪਾਣੀ ਜਿਹੜਾ ਆ ਰਿਹਾ ਨਾ, ਜਿੰਨਾ ਕੁ ਉਹ ਖਰਾਬ ਹੋ ਰਿਹਾ, ਮੈਨੂੰ ਲੱਗਦਾ ਅਸੀਂ ਪੀਣ ਲਈ ਦਰਿਆਵਾਂ ਤੇ ਨਿਰਭਰ ਹੋਵਾਂਗੇ ਔਰ ਉਹਨੂੰ ਹੀ ਥੋੜਾ ਬਹੁਤਾ ਸਾਫ਼ ਕਰਕੇ ਪੀਤਾ ਜਾਣਾ ਪਾਣੀ, ਮੁੜ ਕੇ ਉਹ ਖਾਲਾਂ ਕੱਸੀਆਂ ਵਾਲੇ ਪਾਸੇ ਜਾਣ ਵਾਲੀ ਸਥਿਤੀ ਬਣ ਗਈ। ਮੈਂ ਕੈਂਸਰ ਰੇਟ ਇਨ ਇੰਡੀਆ ਇੱਕ ਨਵਾਂ ਅੰਕੜਾ ਜਿਹੜਾ ਪ੍ਰਕਾਸ਼ਿਤ ਹੋਇਆ, ਮੈਂ ਉਹਦੇ ਤੇ ਜਾ ਰਿਹਾ ਔਰ ਇਹ ਦੇਖੋ ਸਭ ਤੋਂ ਜ਼ਿਆਦਾ ਰੇਟ ਆਂਧਰਾ ਪ੍ਰਦੇਸ਼ 'ਚ ਠੀਕ ਸੀਗਾ, 138 ਬੰਦੇ, 138.8 1 ਲੱਖ ਪਿੱਛੇ। ਹਾਲਾਂਕਿ ਇਹ ਕੇਰਲਾ ਦੇ ਵਿੱਚ ਇਸ ਤੋਂ ਵੀ ਜ਼ਿਆਦਾ 166 ਹੈ। ਸਭ ਤੋਂ ਜ਼ਿਆਦਾ ਵਾਲੇ ਰਾਜਾਂ 'ਚ ਅਸੀਂ ਵੀ ਆ ਗਏ ਹਾਂ, ਲੇਕਿਨ ਐਵਰੇਜ ਜਿਹੜੀ ਆ ਉਹ ਕਾਫੀ। ਹੁਣ ਪੰਜਾਬ ਦੇ ਵਿੱਚ 132.4 ਲੋਕ, ਇਹ ਹੁਣ ਇਹਨੂੰ ਲਾਲ ਜੇ ਘੇਰੇ 'ਚ ਲੈਂਦਾ, ਔਰੰਜ ਦੇ ਵਿੱਚ ਇਹਨਾਂ ਨੇ 132.4 ਲੋਕ ਜਿਹੜੇ ਲੱਖ ਪਿੱਛੇ ਕੈਂਸਰ ਦੇ ਪੇਸ਼ੈਂਟ ਬਣ ਗਏ ਨੇ। ਹਾਲਾਂਕਿ ਅਜੇ ਹੋ ਸਕਦਾ ਮੈਨੂੰ ਲੱਗਦਾ ਵੀ ਦਰੁਸਤ ਅੰਕੜਾ ਨਾ ਹੋਵੇ। ਔਰ ਕਈ ਜਿਹੜੇ ਰਾਜ ਹੈਗੇ ਨੇ, ਜਿਹੜੇ ਛੋਟੇ ਰਾਜ ਨੇ, ਉਹ ਬੜੇ ਥੱਲੇ ਨੇ, 100 ਤੋਂ ਥੱਲੇ ਵਾਲੇ ਬਹੁਤ ਸਾਰੇ ਨੇ। ਬਿਹਾਰ ਦੇ ਵਿੱਚ 87.5 ਆ, ਯੂਪੀ ਦੇ ਵਿੱਚ 90.4 ਹੈਗਾ, ਔਰ ਬਾਕੀ ਜਿਹੜੇ ਛੋਟੇ ਲਕਸ਼ਦੀਪ, ਸਿੱਕਮ ਵਰਗੇ ਨੇ, ਉਹ ਤਾਂ ਬਹੁਤ ਹੀ ਆ, ਕੋਈ 40 ਤੱਕ ਵੀ ਹੈਗਾ। ਇਹ ਮੈਨੂੰ ਲੱਗਦਾ ਪਾਣੀਆਂ ਦੇ ਮਾਮਲੇ ਇਹ ਅੱਗੇ ਮਹਿੰਗੇ ਭਾਅ ਪੈਣੇ ਨੇ, ਕੀ ਕਹਿੰਦੇ ਹੋ?
ਬਿਲਕੁਲ, ਜਿਹੜੇ ਡਿਵੈਲਪਮੈਂਟ ਦੇ ਮਾਡਲ ਨਾਲ ਜਿੰਨਾ ਕੋਈ ਸਟੇਟ ਜ਼ਿਆਦਾ ਐਡਵਾਂਸ ਹੈ, ਉੱਥੇ ਕੈਂਸਰ ਦੇ ਕੇਸ ਜ਼ਿਆਦਾ ਨੇ। ਤੁਸੀਂ ਦੇਖੋਗੇ ਇੰਡੀਆ 'ਚ ਵੀ ਦੇਖ ਲਓ, ਅਮਰੀਕਾ 'ਚ ਸਾਡੇ ਨਾਲੋਂ 4-5 ਗੁਣਾ ਜ਼ਿਆਦਾ ਹੈ ਕੈਂਸਰ ਦੇ ਕਾਰਨ।
ਜੀ।
ਪਰ ਇੱਕ ਹੈ, ਇਹਦਾ ਇੱਕ ਕਾਰਨ ਇਹ ਵੀ ਹੋ ਸਕਦਾ ਵੀ ਜਿਹੜੇ ਬਹੁਤ ਗਰੀਬ ਦੇਸ਼ ਸੂਬੇ ਨੇ, ਹੋ ਸਕਦਾ ਉੱਥੇ ਡਿਟੈਕਸ਼ਨ ਹੀ ਨਾ ਹੁੰਦੀ ਹੋਵੇ, ਉਨੀ ਬੰਦੇ ਉਹਨਾਂ ਹਸਪਤਾਲ ਤੱਕ ਪਹੁੰਚਦੀ ਨਹੀਂ ਹੈ ਉਸ ਲੈਵਲ ਤੇ। ਡਾਟਿਆਂ ਦੀ ਤਾਂ ਗੱਲ ਹੈ, ਜਿੰਨੇ ਮਰੀਜ਼ ਜਾਣਗੇ ਮਰੀਜ਼ਾਂ ਦੇ ਆਧਾਰ ਤੇ ਤੁਸੀਂ ਅੰਦਾਜ਼ਾ ਲਾਉਂਦੇ ਹੋ, ਤੇ ਜਿੱਥੇ ਥੋੜੀ ਜਿਹੀ ਖੁਸ਼ਹਾਲੀ ਹੁੰਦੀ ਹੈ ਲੋਕ ਪਹੁੰਚ ਕਰ ਲੈਂਦੇ ਨੇ ਹਸਪਤਾਲਾਂ ਤੱਕ।
ਇਹ ਵੀ ਗੱਲ, ਇਹ ਵੀ ਗੱਲ। ਬਿਹਾਰ ਤੇ ਉੱਤਰ ਪ੍ਰਦੇਸ਼ ਅਸੀਂ ਤੁਹਾਡੇ ਵਾਲੀ ਗੱਲ 'ਚ ਰੱਖ ਸਕਦੇ ਹਾਂ ਵੀ ਬੰਦੇ ਜਾਂਦੇ ਹੀ ਨਹੀਂ। ਹਾਂਜੀ,
ਕਿੰਨੀ ਕਿੰਨੀ ਦੂਰ ਆਪਾਂ ਦੇਖਦੇ ਹਾਂ ਲਾਸ਼ਾਂ ਰੁਲਦੀਆਂ ਰਹਿੰਦੀਆਂ ਨੇ, ਬੱਚਿਆਂ ਦੇ ਬੱਚੇ ਮਰ ਜਾਂਦੇ ਨੇ ਤੇ ਉੱਥੇ ਆਕਸੀਜਨ ਦੇ ਸਿਲੰਡਰ ਨਹੀਂ ਮਿਲਦੇ, ਬੜੀਆਂ ਚੀਜ਼ਾਂ ਨਹੀਂ ਮਿਲਦੀਆਂ ਨੇ। ਜਦੋਂ ਇਹ ਵੀ ਸਿਹਤ ਸਹੂਲਤਾਂ ਦਾ ਹਾਲ ਵੀ ਤਾਂ ਨਾਲ ਇਹਦੇ ਜੋੜਨਾ ਚਾਹੀਦਾ ਵੀ ਕੀ ਇਹਦਾ ਰੀਜਨ ਘੱਟ ਵੱਧ ਐਵੇਂ ਹੀ ਹੈ ਜਾਂ ਕੋਈ ਕਿਸੇ ਨੇ, ਜਿਵੇਂ ਪੰਜਾਬ ਦੇ ਵਿੱਚ ਤਾਂ ਪ੍ਰਕਾਸ਼ ਸਿੰਘ ਬਾਦਲ ਉਹਨਾਂ ਵੇਲੇ ਇੱਕ door to door census survey ਰਾਹੀਂ ਕੈਂਸਰ ਦੀ ਸਟੱਡੀ ਕਰਵਾਈ ਸੀ ਔਰ ਡਾਕਟਰ ਗਰਗ ਉਹਦੇ ਡਾਇਰੈਕਟਰ ਬਣਾਏ ਸੀ, ਇੰਚਾਰਜ ਬਣਾਏ ਸੀਗੇ ਇਸ ਮਾਮਲੇ 'ਚ। ਉਹਦਾ ਤਾਂ ਫਿਗਰ ਕਿ ਤਾਂ ਡੋਰ ਟੂ ਡੋਰ ਆਈ ਉਸ ਪੱਧਰ ਦੇ ਉੱਤੇ। ਡੋਰ ਟੂ ਡੋਰ ਵੀ ਜਾ ਕੇ ਉਹਨਾਂ ਨੇ ਪੁੱਛਿਆ, ਇਹਨਾਂ ਨੇ ਸਿੰਪਟਮ ਸਾਰੇ ਦੇਖੇ ਵੀ ਆਹ ਤੈਨੂੰ ਆਉਂਦੇ ਨੇ ਸਿੰਪਟਮ ਤੁਹਾਡੇ ਨੇ, ਕਿੱਥੋਂ ਦਵਾਈ ਲੈਂਦੇ ਹੋ, ਕਿੱਥੋਂ ਨਹੀਂ। ਫਿਰ ਉਹਨਾਂ ਨੂੰ ਕਹਿੰਦੇ ਸੀ ਪਿੰਡ ਵਾਲੇ ਨੂੰ ਜ਼ਿਲ੍ਹਾ ਹਸਪਤਾਲ ਭੇਜ ਦਿਓ, ਉੱਥੋਂ ਮੈਡੀਕਲ ਕਾਲਜ ਭੇਜ ਦਿਓ ਤਾਂ ਕਿ ਡਿਟੈਕਟ ਹੋ ਜਾਣ ਚੀਜ਼ਾਂ ਕਿੰਨੀਆਂ ਕੁ ਨੇ। ਤੇ ਮੈਨੂੰ ਨਹੀਂ ਲੱਗਦਾ ਬਹੁਤ ਸਾਰੀਆਂ ਸਟੇਟਾਂ, ਯੂਪੀ ਬਿਹਾਰ 'ਚ ਕੋਈ ਇਹੋ ਜਿਹੀ ਕੋਈ ਡਿਟੈਕਸ਼ਨ ਹੋਈ ਹੈ ਜਾਂ ਕੋਈ ਗੱਲ ਹੋਈ ਹੈ, ਉਹ ਵੀ ਇੱਕ ਰੀਜਨ ਹੈ। ਦੂਜਾ ਕਹਿੰਦੇ ਨੇ ਲਾਈਫ ਸਟਾਈਲ ਵੀ ਇੱਕ ਰੀਜਨ ਹੈ, ਰੀਜਨ ਇਹਦਾ ਬਣਦਾ, ਬੜੇ ਜ਼ਿਆਦਾ ਕਾਰਨ ਬਣਦੇ ਨੇ ਇਹਨਾਂ ਚੀਜ਼ਾਂ ਦੇ। ਕੱਲਾ ਪਾਣੀ ਹੈ, ਖਾਦ ਖੁਰਾਕ ਹੈ, ਬਾਕੀ ਸਾਰੀਆਂ ਚੀਜ਼ਾਂ ਨੇ, ਕਿਹੜੀਆਂ ਕਿਹੜੀਆਂ ਨੇ। ਹਜੇ ਤੱਕ ਕੈਂਸਰ ਦੀ ਕੋਈ ਇੱਕ ਵਜ੍ਹਾ ਤਾਂ ਆਇਡੈਂਟੀਫਾਈ ਦੁਨੀਆ 'ਚ ਨਹੀਂ ਹੋਈ। ਜਿੱਦਣ ਇੱਕ ਵਜ੍ਹਾ ਹੋ ਗਈ, ਸ਼ਾਇਦ ਇਹਦਾ ਇਲਾਜ ਵੀ ਲੱਭ ਲੈਂਦੇ ਨੇ ਫਿਰ ਤਾਂ ਨਾ ਵੀ ਚਲ ਆਹ ਵਜ੍ਹਾ, ਇਹਨੂੰ ਆਪਾਂ ਐ ਰਿਮੂਵ ਕਰਦੇ ਹਾਂ। ਹਜੇ ਸਾਰੀਆਂ ਚੀਜ਼ਾਂ ਮਲਟੀਪਲ ਕਰਕੇ ਚੱਲਦੇ ਨੇ। ਹਾਂ, ਇਹ ਗੱਲ ਪੱਕੀ ਹੈ ਕਿ ਜਿੰਨਾ ਗਰੀਬ ਸੂਬਾ ਹੈ, ਜਿਹਦੇ ਜੇਬ 'ਚ ਪੈਸਾ ਹੀ ਨਹੀਂ ਹੈ, ਉਹਨੂੰ ਪਤਾ ਹੀ ਨਹੀਂ ਲੱਗਦਾ ਕਿਹੜੀ ਬਿਮਾਰੀ ਨਾਲ ਬੰਦਾ ਮਰਿਆ ਨਾ, ਤੇ ਉੱਥੇ ਤੱਕ ਜਾਂਦਾ ਹੀ ਨਹੀਂ ਡਿਟੈਕਟ ਹੋਣ ਤੱਕ। ਛੋਟੇ ਮੋਟੇ ਹਸਪਤਾਲਾਂ ਤੋਂ ਬੰਦਾ ਦਵਾਈ ਲੈ ਲੈਂਦਾ, ਦਵਾਈ ਲੈ ਕੇ ਕੰਮ ਚਲਾਉਂਦਾ, ਬਸ ਇੰਨੇ ਕੁ ਹੋ ਜਾਂਦਾ। ਉਹ ਰੀਜਨ ਨੂੰ ਵੀ ਧਿਆਨ 'ਚ ਰੱਖਣਾ ਪਊ ਇਹ ਸਾਰੇ ਮਾਮਲੇ।